ਘੁੰਮ ਲਿਆ ਮੁੰਡੇ ਦੇ ਬਰਥਡੇ ਤੇ।
ਠੀਕ ਆ, ਖੁਸ਼ ਆ?
ਬਹੁਤ ਖੁਸ਼ ਆ।
ਬਹੁਤ ਅੱਛਾ ਵਿਊ ਆ। ਹਾਂਜੀ, thank you so much.
ਸਾਹਮਣੇ ਆਜੇ ਬੁੜੀ ਜੀ ਲਾਈ ਆ।
ਕਿਹਦੀ ਬਣਾਵਾਂ? ਬੁੜੀ ਜੀ ਲਾਈ ਜਿਹੜੀ। ਲਓ ਜੀ, ਕੀ ਬਾਤ ਹੈ। ਤੂੰ ਆਪ ਹੀ ਪੁੱਛ ਲਾ ਮੰਮੀ,
ਮੈਨੂੰ ਪੁੱਛ ਚਲਾ ਲੂ ਗੱਡੀ?
ਮੈਨੂੰ ਨਹੀਂ ਪਤਾ, ਪੁੱਛ ਲਓ ਆਪੇ।
ਇੰਜ ਕਰ ਤੂੰ ਕਿ ਮੈਂ ਚਲਾਉਣਾ, ਤੂੰ ਮਗਰ ਪੈ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ ਤੇ ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਗੁੱਡ ਮਾਰਨਿੰਗ ਆ ਵੈਸੇ ਇੱਥੇ, ਗੁੱਡ ਮਾਰਨਿੰਗ ਇੱਥੇ ਗੁੱਡ ਆਫਟਰਨੂਨ ਹੋ ਗਈ ਵੈਸੇ ਇੱਥੇ। ਤੇ ਕੀ ਹਾਲ ਚਾਲ ਨੇ ਸਾਰੇ? ਠੀਕ ਠਾਕ? ਵਲੌਗ ਆਪਣੇ ਕਿਵੇਂ ਇੰਜੋਏ ਕਰ ਰਹੇ ਹੋ? ਆਪਾਂ ਇੱਥੇ ਇੰਜੋਏ ਕਰੀ ਜਾਂਦੇ, ਤੁਸੀਂ ਵਲੌਗ ਇੰਜੋਏ ਕਰੀ ਜਾਓ। ਬਸ ਇੱਕ ਗੱਲ ਹੀ ਆ, ਮਿਸ ਨਹੀਂ ਕਰਨਾ ਤੁਸੀਂ ਕਿਸੇ ਨੇ ਵਲੌਗ। ਤੇ ਕੱਲ ਮੰਮੀ ਨੂੰ ਲੈ ਕੇ ਆਪਾਂ ਸ਼ੋਅ ਵਿਖਾਉਣ ਜਿਹੜਾ, ਤੇ ਘਰੋਂ ਨਾਲ ਹੀ ਡੈਡੀ ਦਾ ਫੋਨ ਆ ਗਿਆ। ਡੈਡੀ ਕਹਿੰਦੇ ਇੱਥੇ ਕਿੱਥੇ ਤੁਰੇ ਫਿਰਦੇ ਤੁਸੀਂ? ਡੈਡੀ ਮੰਮੀ ਨੂੰ ਕਹੀ ਜਾਂਦਾ ਸੀਗਾ। ਤੇ ਮੈਂ ਕਿਹਾ ਇੰਜੋਏ ਕਰਨਾ ਹੀ ਇੰਜੋਏ ਕਰਨਾ ਬਾਪੂ ਜੀ, ਕੋਈ ਚੱਕਰ ਹੀ ਨਹੀਂ, ਨਜ਼ਾਰੇ ਲੈਣ ਦਿਓ ਸਾਨੂੰ ਦੋ ਦਿਨ ਜਿਹੜੇ ਰਹਿ ਗਏ ਸਾਡੇ। ਚੈਨਲ ਨਾਲ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਤੁਸੀਂ ਚੈਨਲ ਕਰਦੇ ਨਹੀਂ, ਵਲੌਗ ਵੇਖ ਕੇ ਚੱਲ ਜਾਂਦੇ, ਬਹੁਤ ਮਾੜੀਆਂ ਗੱਲਾਂ ਤੁਹਾਡੀਆਂ। ਤੇ ਦੱਸੋ ਕਿਵੇਂ ਟਰਬਨ ਕਲੈਕਸ਼ਨ ਆਪਣੀ ਓਕੇ ਲੱਗਦੀ ਆ? ਅੱਜ ਆਪਾਂ ਡਰੈਸ ਆਪਾਂ ਪਾ ਰੱਖਿਆ ਆਪਦਾ, ਪਜਾਮਾ ਅੱਜ ਫਿਰ ਲੈਣ ਦਾ ਪਾਇਆ ਆਪਾਂ, ਇਹ ਆਨਲਾਈਨ ਮੰਗਾਇਆ ਜਿਹੜਾ ਆਪਾਂ। ਪਜਾਮੇ ਇੱਥੇ ਇਹੀ ਚੱਲਣਗੇ ਖੁੱਲੇ ਖੁੱਲੇ ਜਿਹੇ, ਘੈਂਟ ਘੈਂਟ ਜੇ। ਤੇ ਸੋ ਅੱਜ ਆਪਾਂ ਜਾਣਾ ਵਾ ਮਰਮੜ ਕੈਫੇ, ਬਰਥਡੇ ਜਿਹੜਾ ਆਪਣਾ ਸੈਲੀਬ੍ਰੇਟ ਕਰਨਾ ਵਾ ਉਹ ਕੈਫੇ ਕਰਨਾ, ਤੇ ਕੇਕ ਉੱਥੇ ਕੱਟ ਕਰਾਂਗੇ ਜਾ ਕੇ। ਜੋ ਇੱਕ ਕੇਕ ਆਪਾਂ ਉਹ ਕੱਟ ਕਰ ਲਿਆ, ਇੱਕ ਆਪਣੇ ਹੋਟਲ ਵਾਲੇ ਕੱਟ ਕਰਤਾ, Surprise ਦਿੱਤਾ ਆਪਾਂ ਨੂੰ। ਸੋ ਜਿਹੜਾ ਆਪਾਂ ਹੁਣ ਆਪਦਾ ਕੇਕ ਕੱਟ ਕਰਨਾ ਜਿਹੜਾ ਮੰਮੀ ਉਹਨਾਂ ਨੇ, ਉਹ ਕੇਕ ਆਪਾਂ ਕੱਟ ਕਰਾਂਗੇ ਜਾ ਕੇ ਉੱਥੇ ਆਪਣਾ ਮਰਮੜ ਕੈਫੇ। ਬਹੁਤ ਜ਼ਿਆਦਾ ਸੋਹਣਾ ਕੈਫੇ ਆ, ਵਿਊ ਬਹੁਤ ਜ਼ਿਆਦਾ ਘੈਂਟ ਆ, ਨਾਲ ਬੀਚ ਲੱਗਦੀ ਆ ਉਹਦੇ। ਸੋ ਅੱਜ ਬੀਚ ਤੇ ਵੀ ਜਾਵਾਂਗੇ ਮੰਮੀ ਨੂੰ ਲੈ ਕੇ, ਫੁੱਲ ਇੰਜੋਏ ਕਰਨਾ ਆਪਾਂ ਜਿਹੜੇ ਦੋ ਤਿੰਨ ਦਿਨ ਰਹਿ ਗਏ ਆਪਣੇ ਨਜ਼ਾਰੇ ਲੈਣੇ ਆ। ਮੈਂ ਕਿਹਾ ਦਬਣਾ ਨਹੀਂ, ਲਾਲਾ ਲਾਲਾ ਕਰਾ ਦਾਂਗੇ। ਤੁਸੀਂ ਵੀ ਚੈਨਲ ਚੱਕ ਕੇ ਰੱਖੋ ਆਪਣਾ, ਸਬਸਕ੍ਰਾਈਬ ਕਰਕੇ ਰੱਖੋ, ਕਮੈਂਟ ਵਾਲੀ ਹਨੇਰੀ ਲਾ ਕੇ ਰੱਖੋ। ਸਤਿ ਸ੍ਰੀ ਅਕਾਲ ਤੇ ਮਿਲਦੇ ਆ। ਹੁਣ ਆਪਾਂ ਚੱਲੇ ਦੂਜੇ ਰੂਮ 'ਚ ਮੰਮੀ ਨਾਲੇ। ਓਕੇ, ਸਤਿ ਸ੍ਰੀ ਅਕਾਲ। ਬਾਕੀ ਵੇਖ ਲਓ, ਚੈੱਕ ਕਰ ਮਿੱਤਰਾਂ ਸਵੈਗ ਮਿਲੋ। ਤੇ ਆਹ ਆਪਾਂ ਟੰਗ ਦੇਣਾ ਵਾ ਇਹਦੇ ਨਾਲ do not disturb, ਪਰ ਆਪਾਂ ਕੱਟ ਦੇਣਾ ਟੰਗਣਾ ਮੇਕਅਪ ਮਾਈ ਰੂਮ, ਮੇਰੇ ਰੂਮ ਦਾ ਮੇਕਅਪ ਕਰ ਦਿਓ, ਰੂਮ ਮੇਰਾ ਰੈਡੀ ਕਰ ਦਿਓ। ਇਹ ਆਪਣਾ ਰੂਮ ਆ, ਇਹ ਰੈਡੀ ਕਰ ਦੇਣਾ ਆਪਣੇ ਜਮਾ। ਮੰਮੀ ਦਾ ਰੂਮ ਹੈਗਾ ਲਾਸਟ ਤੇ, ਸੋ ਹੁਣ ਆਪਾਂ ਉੱਧਰ ਜਾਵਾਂਗੇ। ਸਤਿ ਸ੍ਰੀ ਅਕਾਲ ਜੀ, ਕਿਵੇਂ ਲੱਗਦਾ ਦੱਸੋ ਤੁਸੀਂ ਕਮੈਂਟ ਕਰਕੇ। ਸਹੀ ਪਜਾਮਾ ਪਾ ਵਾਲਾ ਹੀ ਪਾਉਣਾ, ਇਹੀ ਪਜਾਮੇ ਚੱਲਣੇ ਹੁਣ। ਚੈੱਕ ਕਰੋ ਬਸ, ਕੰਬੀਨੇਸ਼ਨ ਓਕੇ ਆ, ਕੰਟਰਾਸਟ ਓਕੇ ਆ ਜੋ ਮੈਂ। ਲੋ ਗਾਇਸ, ਚੱਕ ਲਓ ਸਮਾਨ ਸਮੂਨ ਸਾਰਾ, ਹੋ ਜਾਓ ਸੈੱਟ। ਕੈਮਰਾ ਨਿਕਲ ਆਇਆ ਵਾ। ਸੋ ਬੀਬੀਆਂ ਦੀ ਡਿਮਾਂਡ ਇੱਕ ਇੱਕ ਹੋਰ ਕੱਟਣਾ ਜਾ ਕੇ। ਹੁਣ ਕਿੱਥੇ ਕੱਟਣਾ, ਕਿਹੜਾ ਕੈਫੇ ਸੀ?
ਮਰਮੇਡ। ਮੈਂ ਪਰ ਮਰਮੜ ਲਾਈ ਉਦੋਂ ਦੀ। ਵਾਹ, ਬਿਊਟੀਫੁਲ ਕੇਕ। ਬਾਕੀ ਤਾਂ ਬਾਅਦ ਵਿਖਾਵਾਂਗੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
ਕੇਕ ਕੱਟੋ, ਖਾਈਏ, ਜਨਮਦਿਨ ਮਨਾਓ।
ਲੈ
ਪਰ ਉਸ ਉੱਥੇ ਜਾਣਾ ਪੈਣਾ ਨਾ।
ਹਾਂ, ਜਾ ਕੇ ਉੱਥੇ ਕੱਟਣਾ ਵਾ, ਇੱਥੇ ਨਹੀਂ।
ਭਾਈ ਮੈਂ ਤਾਂ ਇੱਥੇ ਕੱਟਣ ਲੱਗਿਆ ਕਿਤੇ।
ਇੰਨੀ ਵੇਟ ਕੀਤੀ ਹਨਾ, ਕੱਲ ਹਨੇਰਾ ਹੋ ਗਿਆ ਤਾਂ ਕਰਕੇ ਅੱਜ ਕੱਟਣ ਲੱਗੇ ਆ।
ਮੈਂ ਤਾਂ ਬਹਿ ਗਈ ਤਿਆਰ ਹੋ ਕੇ, ਮੈਂ ਕਿਹਾ ਪਲੇਟ ਲਿਆਵਾਂ ਡਿਸਪੋਜ਼ਲ ਪਾਣੀ ਪੂਣੀ ਖਾਣ ਲਈ।
ਇਹ ਤਾਂ ਉਸ ਲੋਕੇਸ਼ਨ ਦੀ ਵੇਟ ਕਰਕੇ ਉਹਨੇ ਤੁਹਾਨੂੰ ਦਰਸ਼ਕੋ ਵਿਖਾਵਾਂਗੇ ਲੋਕੇਸ਼ਨ ਕਿਹੜੀ ਆ। ਖਾਣ ਨੂੰ ਤੁਹਾਡੇ ਲਈ ਕਾ ਆਇਆ ਵਾ, ਲਓ ਤੁਸੀਂ ਲਓ ਜੀ
ਮੈਂ ਤਾਂ ਉਹਦੇ ਵੱਲ ਵੇਖਣ ਤਾਂ ਉਹਦੇ ਵੀ ਉਹ ਖਾਣ ਨੂੰ ਕਿਤੇ।
ਗਾਰਲਿਕ ਬ੍ਰੈਡ। ਹੋਰ ਕਿੰਨੇ ਖਾਣਾ? ਲਓ ਜੀ।
ਇਹ ਵੈਜ।
ਨਹੀਂ ਨਹੀਂ, ਆਪਣਾ ਇੱਧਰ ਆ,
ਅੱਛਾ ਅੱਛਾ, ਕਦੇ ਨੀ ਦੀਦੀ ਫੜਦੇ, ਦੀਦੀ ਨੇ ਉਹ ਖਾਣਾ।
ਵੈਜ ਆ ਨਾ। ਨਹੀਂ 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 ਮੈਨੂੰ ਇਹ ਨਹੀਂ ਸੀਗਾ, ਮੈਂ ਕਿਹਾ ਨਹੀਂ ਹੈਗਾ ਨਾ, ਮੈਂ ਤਾਂ ਚਲੋ
ਲਓ
ਲੈ ਲਓ ਦੀਦੀ।
ਮਾੜਾ ਜਿਹਾ ਖਾ ਕੇ ਆਈ ਤਾਂ।
ਇਹ ਆਪਾਂ ਵੰਡ ਕੇ ਖਾਣਾ। ਤੂੰ ਆ ਵੀ ਪੁੱਛ ਲਾ ਮੰਮੀ,
ਹੁਣ ਪੁੱਛ ਚਲਾ ਲੂ ਗੱਡੀ?
ਮੈਨੂੰ ਨਹੀਂ ਪਤਾ, ਪੁੱਛ ਲਓ ਆਪੇ।
ਇੰਜ ਕਰ, ਤੂੰ ਕਿ ਮੈਂ ਚਲਾਉਣਾ, ਤੂੰ ਮਗਰ ਪੈ। ਚਲਾਊਗੀ ਦੀਦੀ। ਮੈਂ ਕਿਹਾ ਗੱਡੀ ਪੁੱਛ ਲੈ ਚਲਾ ਲੂਗੀ।
ਦੇਖ ਲਓ, ਨਹੀਂ ਤਾਂ ਸਨੋਵਰ ਨੇ ਜਦ ਪਿੱਛੇ ਨੂੰ ਕਿਹਾ।
ਆਦੇ ਕਿਹਾ ਇਹਨਾਂ ਨੂੰ ਕਹਿੰਦੇ ਆ।
ਉਹ ਤਾਂ ਗੱਲ ਆ। ਚਲੋ ਚਲਾ ਹੀ ਲਓ, ਚਲੋ ਬੈਠੋ। ਲਓ ਜੀ, ਬੀਬੀਆਂ ਡਰਾਈਵਰ ਆ ਇੱਥੇ, ਮੰਨੋ ਫਿਰ। ਫੋਰਚੂਨਰਾਂ ਜ਼ਿਆਦੀਆਂ ਇੱਥੇ, ਟੈਕਸੀ ਚਲਾਈਆਂ ਇਹਨਾਂ ਨੇ। ਸੈਂਟਰ ਮਾਲ ਆ, ਤੁਹਾਨੂੰ ਆਣ ਕੇ ਬਾਅਦ ਅੰਦਰ ਵਿਖਾਵਾਂਗੇ। ਇੱਥੇ ਹਰੇਕ ਬ੍ਰਾਂਡ ਆ ਤੇ ਉਹ ਹੋਟਲ ਆ ਹਿਲਟਨ। ਇੱਧਰ ਬੀਚ ਆ ਗਈ ਪਰਾਂ। ਵਿਊ ਬਹੁਤ ਸੋਹਣਾ ਅੱਜ, ਅੱਜ ਮੌਸਮ ਬਹੁਤ ਸੋਹਣਾ ਬਣਿਆ। ਸੋ ਆਪਾਂ ਜਿਹੜੇ ਕੈਫੇ ਚੱਲੇ, ਬਹੁਤ ਸੋਹਣਾ ਕੈਫੇ ਆ ਉਹ। ਸੋ ਆਪਾਂ ਹੁਣ ਜਿਹੜੇ ਕੈਫੇ ਚੱਲੇ ਬਹੁਤ ਜ਼ਿਆਦਾ ਸੋਹਣਾ, ਉੱਥੇ ਕੇਕ ਕੱਟਾਂਗੇ। ਉਹ ਪਹਾੜੀ ਤੇ ਆ ਜਾ ਕੇ, ਪਹਾੜੀ ਤੇ ਜਾਵਾਂਗੇ ਆਪਾਂ, ਤੁਹਾਨੂੰ ਵਿਖਾਉਂਦੇ ਜਾ ਕੇ। ਤੇ ਮੰਮੀ ਕੀ ਕਹਿੰਦੀ?
ਮੈਂ ਕਿਹਾ ਤਾਂ ਖੁਸ਼ੀ ਬੜਾ ਹੋ ਗਈ।
ਕਿਉਂ
ਮੈਂ ਕਿਹਾ ਹੌਲੀ ਚਲਾਵੇਂ, ਕਹਿੰਦੀ ਠੀਕ ਆ।
ਇਹ ਖੁਸ਼ ਕਾਹਤੋਂ ਹੋ ਗਈ?
ਆਂਦੇ ਸਰਦਾਰ ਨਾਲ ਬੈਠੀ ਅੱਗੇ, ਅੱਗੇ ਤਾਂ ਦੂਜੇ ਸਾਰੇ ਪੰਜਾਬੀਆਂ ਨਾਲ ਤਾਂ ਪਹਿਲੀ ਵਾਰ ਬੈਠੀ ਅੱਗੇ।
ਚਲੋ ਜੀ, ਰਾਤ ਵੀ ਇੱਧਰ ਆਏ ਆਪਾਂ ਨਾ ਘੁੰਮ ਘੁੰਮ ਉੱਥੇ।
ਘੁੰਮ ਘੁਮਾ ਕੇ ਦੋ ਦਿਨ ਹੋ ਗਏ ਇੱਥੇ ਕੀ ਆ ਜਾਈਦਾ।
ਲਓ ਵੀ ਦੋਸਤੋ, ਪਹਾੜਾਂ ਤੋਂ ਚੜ੍ਹ ਚੁੜ ਕੇ ਪਹੁੰਚ ਚੁੱਕੇ ਕੈਫੇ 'ਚ, ਥ੍ਰੀ ਮਰਮਡ ਕੈਫੇ। ਬਾਕੀ ਵਿਖਾਉਂਦੇ ਤੁਹਾਨੂੰ ਜਾ ਕੇ। ਵਾਹ ਜੀ ਵਾਹ, ਕੀ ਬਾਤ ਹੈ। ਹਾਂਜੀ ਦੋਸਤੋ, ਕਿਵੇਂ ਲੱਗਾ?
ਬਹੁਤ ਅੱਛਾ।
ਬਹੁਤ ਅੱਛਾ। ਹਾਂਜੀ ਮੰਮੀ ਹੈ
ਇਹਦੀ ਤਾਂ ਬਣਾ ਲਾ, ਇਹਦੀ ਤਾਂ ਬਣਾ ਲੈ ਸਾਹਮਣੇ ਆ ਜੇ ਬੁੜੀ ਜੀ ਲਾਈ ਆ।
ਕਿਹਦੀ ਬਣਾਵਾਂ? ਬੁੜੀ ਜੀ ਲਾਈ ਜਿਹੜੀ। ਲਓ ਜੀ, ਕੀ ਬਾਤ ਹੈ, ਬਹੁਤ ਅੱਛਾ ਵਿਊ ਆ। ਹਾਂਜੀ
ਘੁੰਮ ਲਿਆ ਮੁੰਡੇ ਦੇ ਬਰਥਡੇ ਤੇ, ਬਹੁਤ ਖੁਸ਼ ਆ।
ਠੀਕ ਆ, ਖੁਸ਼ ਆ?
ਹੁਣ ਅਗਲਾ ਵੀ ਵੇਖਣਾ ਨਾ, ਉਸੇ ਸਾਲ ਨੂੰ।
ਜਿੱਥੇ ਤੱਕ ਆਪਾਂ ਹੁਣੇ ਸੋਚਦੇ ਆ।
ਆਉਂਦੇ ਸਾਲ ਨੂੰ ਅਮਰੀਕਾ ਅਮਰੂਕਾ ਜਾਂ ਸਵਿਟਜ਼ਰਲੈਂਡ ਹੋਵਾਂਗੇ। ਵਾਹ ਜੀ ਵਾਹ, ਕੀ ਬਾਤ ਹੈ ਯਾਰ, ਕਿੱਡਾ ਸੋਹਣਾ ਬਣਾਇਆ। ਬਹਿ ਜਾਓ, ਬਹਿ ਜਾਓ, ਬਹਿ ਜਾਓ ਭੈਣ ਜੀ, ਬਹਿ ਜਾਓ, ਬਹਿ ਜਾਓ, ਡਰੋ ਨਾ, ਕੋਈ ਨਾ, ਕਿਤੇ ਨਹੀਂ ਜਾਂਦੇ।
ਉਹ ਜਾਂਦੇ ਤੇ ਕਿਤੇ ਨਹੀਂ, ਧੁੱਪ ਹੀ ਬੜੀ ਆ।
ਹੱਲਣਾ ਕਿਤੇ ਨਹੀਂ ਡਿੱਗਦਾ ਤੁਹਾਡਾ। ਲਓ ਜੀ।
ਆ ਵੀ ਖਾਣ ਲਈ ਉੱਪਰ ਲੱਗੇ ਹੋਏ ਜਿਹੜੇ।
ਨਹੀਂ ਨਹੀਂ ਯਾਰ, ਵੈਸੇ ਹੀ ਆ।
ਬੇਰ ਤੋੜ ਲਈਏ।
ਵਿਊ ਚੈੱਕ ਕਰੋ ਬਾਅਦ ਤੋਂ ਇਕੱਲਾ ਵਿਊ ਆਨੰਦ ਲਓ ਵਿਊ ਦਾ।
ਉਹਦਾ ਤਾਂ ਆਨੰਦ ਆ, ਸਾਹਮਣੇ ਦੇਖ ਕਿੰਨੀ ਸੋਹਣਾ ਬਣਿਆ ਆ।
ਲਓ ਜੀ, ਬਹੁਤ ਸੋਹਣਾ ਬਣਾਇਆ ਰੈਸਟੋਰੈਂਟ ਨਾ ਇਹ।
ਹੂੰ, ਸਪੈਸ਼ਲ ਤੁਹਾਡੇ ਬਰਥਡੇ ਲਈ ਆਏ।
ਲਓ ਜੀ, ਸਪੈਸ਼ਲ ਆਇਆ ਬਰਥਡੇ ਲਈ।
ਹੂੰ।
ਵੇਖ ਕੇ ਹਾਂ।
ਇਹ ਉੱਤੇ ਉਹ ਉੱਤੇ ਘੁੱਗੀ ਬੈਠੀ ਹੋਣਾ ਉੱਪਰ।
ਕਿਵੇਂ, ਕਿਹੜੇ ਆਲਣੇ ਚ ਆ ਜਾਓ? ਆਲਣੇ ਚ ਆ ਜਾਓ। ਜਗ੍ਹਾ ਨਹੀਂ ਪਸੰਦ ਆ ਰਹੀ ਬੀਬੀਆਂ ਨੂੰ। ਚਲੋ ਬਹਿ ਜਾਓ ਇਧਰ। ਨੋ ਬੁੱਕ।
ਚਲੋ ਇੱਥੇ ਬੈਠ ਜਾਓ, ਠੀਕ ਆ।
ਕਹਿੰਦੀ ਬੁੱਕ।
ਨਹੀਂ ਨਹੀਂ, ਬੁੱਕ ਨਹੀਂ
ਬੈਠ ਜੀ ਇੱਥੇ, ਇੱਥੇ ਹਵਾ ਤਾਂ ਹੁੰਦੀ ਹਾਂ, ਠੀਕ ਆ, ਇੱਥੇ ਠੀਕ ਆ।
ਹੈ। ਪਸੰਦ ਨਹੀਂ ਆ ਰਹੀ ਜਗ੍ਹਾ ਕੋਈ?
ਜਗ੍ਹਾ ਪਸੰਦ ਕੀ ਆਂਦੇ ਹੁੰਦੇ ਆ, ਜਿਆਦੀਆਂ ਚੀਜ਼ਾਂ ਵਿੱਚ ਚੀਜ਼ ਵੀ ਨਹੀਂ ਪਸੰਦ ਆਉਂਦੀ ਹੁੰਦੀ, ਇੱਕ ਅੱਧੀ ਹੁੰਦੀ ਉੱਥੇ ਬਹਿ ਜਾਣਾ ਸੀ ਚੁੱਪ ਕਰਕੇ।
ਇੱਥੇ ਪਾਣੀ ਦਾ ਕਰਕੇ ਛੱਡ
ਆ ਜੀ ਵਾਹ, ਕੀ ਬਾਤ ਹੈ, ਵਿਊ ਕੀ ਬਾਤ ਹੈ, ਇਧਰ ਬੀਚ। Thank you. ਬਣਾ ਲਾ। Thank you. ਕੱਟਣਾ ਕਾਹਦੇ ਨਾਲ? ਨਾਈਫ।
You can thinking first.
ਉਹ ਕੀ ਹੁੰਦਾ ਹੁਣ? Knife, knife.
No nice.
Happy birthday.
Yeah. Hope you happy every day.
Thank you, thank you so much. ਮੈਂ ਨਾਲ ਲੈ ਕੇ ਚੱਲੇ ਕਿਤੇ ਆਪ।
ਦੇ ਦੇ ਨਾ, ਲੈ ਕੇ ਜਾਣਾ ਇਹਨਾਂ ਨੇ।
ਨਹੀਂ ਨਹੀਂ, ਉਹਨੇ ਲੈ ਕੇ ਜਾਣਾ। ਫੋਟੋ ਕਰਾ ਲਓ ਸਾਰੇ, photo photo. Thank you so much. ਲਓ, ਕਿੱਡਾ ਸੋਹਣਾ Surprise ਦਿੱਤਾ ਇਹਨਾਂ ਨੇ। ਹੋਟਲ ਜਿਹੜੇ ਰੁਕੇ ਸੀਗੇ। ਕਿੱਡਾ ਕਿਊਟ ਜਿਹਾ ਕੇਕ ਆ ਨਾ।
ਆਹ ਕਹੀ ਜਾਂਦਾ ਸੀ
Thank you.
ਮੈਂ ਕਿਹਾ ਸੋਚ ਐਡਾ ਵੱਡਾ Surprise ਕਿੱਥੇ ਮਿਲਣਾ ਸੀ।
ਆਹ ਕੀ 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 ਇਹਨੂੰ ਕਹਿ ਰਹੇ ਸੀ ਉਹ ਸਾਰੇ ਇੰਡੀਆ ਦੀ ਮੈਂ।
ਹੈਲੋ, Surprise ਮਿਲ ਗਿਆ ਸਭ ਤੋਂ
ਹਾਂ, ਕਿੱਡਾ
ਮੈਂ ਹੀ ਕਿਹਾ ਸੀ ਇਹਨਾਂ ਨੂੰ ਦੇਣ।
ਵਧੀਆ।
ਦੱਸਿਆ ਕਿੰਨੇ ਇਹਨਾਂ ਜੇ ਕੁੱਟ ਕੇ ਪਾਇਆ ਹੁੰਦਾ, ਵੇਖੀ ਕਿਵੇਂ ਕਿਵੇਂ ਨਾਲ ਭਾਇਆ, ਜਿਵੇਂ ਇੱਥੇ ਪੁਲਿਸ ਵਾਲੇ ਨੇ ਫੜਿਆ ਹੁੰਦਾ ਬੰਦਾ, ਦੇਣੇ ਗਿਫਟ ਆ।
ਲਓ ਜੀ।
ਲਓ ਜੀ।
ਜਾ ਗਿਫਟ
Happy happy birthday.
Thank you, thank you, thank you, thank
happy birthday.
Happy birthday ਕਰ ਚਲੋ।
you, thank you.
ਆਏ ਕਰੋ, ਕਲੈਂਪੀ ਕਰੋ, ਆਏ ਕਰੋ।
ਲਓ ਜੀ, ਪਹਿਲਾਂ ਖੋਲਦੇ ਆ ਆ ਵੱਡਾ ਵਾਲਾ ਗਿਫਟ ਥੋੜਾ ਪਹਿਲਾਂ ਆਹ ਖੋਲੀਏ ਨਾ।
ਨਹੀਂ ਨਹੀਂ, ਉਹ ਕਈ ਵਾਰ ਛੋਟਾ ਤੇ ਵਿੱਚ ਦਮ ਹੁੰਦਾ, ਵੱਡੇ ਚ ਨਹੀਂ ਹੁੰਦਾ ਗਾ।
ਆਹ ਖੋਲੋ ਬੜਾ ਜਿਹਾ ਆ। ਇਹ ਚ ਪੱਕਾ ਵਾਚ ਆ, ਪੱਕਾ।
ਨਾ ਖੋਲ ਕੇ ਦੇਖ, ਪਰਫਿਊਮ ਹੀ ਹੋ ਸਕਦਾ।
ਲਾਈਟਾਂ ਨਿੱਕਾ ਥੋੜਾ।
ਹਾਂ, ਤੂੰ ਪਰਫਿਊਮ ਦਾ ਸ਼ੌਕੀਨ ਆ ਜ਼ਿਆਦਾ।
ਬੱਲੇ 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 ਬੱਲੇ, ਨੇੜੇ ਕਰੋ ਕੈਮਰਾ, ਕਿੱਡੀ ਸੋਹਣੀ ਵਾਚ ਹੈ।
ਗੋਰੀ ਗੋਰੀ ਬਾਂਹ ਤੇ ਲੱਗੀ, ਕਾਲੀ ਕਾਲੀ ਬਾਂਹ ਤੇ ਲੱਗੀ ਜਦੋਂ ਗੋਲਡਨ ਦੀ।
ਹੁਣ ਦੂਸਰਾ ਵੀ ਖੋਲ ਕੇ ਵੇਖੋ।
Thank you so much. ਹੁਣ ਦੂਜਾ ਵੇਖੀਏ।
Thank you.
Thank you.
ਇਹ ਕੋਈ ਵੱਖਰਾ ਜਿਹਾ ਲੱਗਦਾ ਇਹਦੇ 'ਚ।
ਇਹ ਤਾਂ ਜ਼ਿਆਦਾ ਘੈਂਟ ਲੱਗਦਾ ਮੈਨੂੰ ਤਾਂ।
ਨਹੀਂ।
ਲਓ ਜੀ, ਆਹ ਗਿਫਟ ਨੇੜੇ ਲਾਓ, ਕੈਮਰਾ ਨੇੜੇ ਕਰੋ। ਵਾਹ ਜੀ ਵਾਹ, ਕੀ ਬਾਤ ਹੈ।
ਵਾਹ,
ਇਹ ਤਾਂ ਸੋਨਾ ਚਾਂਦੀ ਲੱਗਦਾ ਮੈਨੂੰ ਲੱਗਦਾ।
ਲਓ ਵੀ।
Silver biscuit.
ਲਓ ਜੀ, ਇਹ ਤਾਂ ਇਹ ਮੈਨੂੰ ਪਤਾ ਕੀ ਚੀਜ਼ ਹੈ, ਕੀ ਚੀਜ਼ ਆ।
ਸਿੱਕਾ, ਇਹ ਚਾਂਦੀ ਦਾ ਸਿੱਕਾ।
Silver silver biscuit.
Okay, ਤੋਂ ਪਰਾ ਗੋਲਡ ਪਲੇਟਡ ਆ ਇਹ।
Yes.
ਕਿੱਡਾ ਸੋਹਣਾ। Thank you so much, thank you, thank you, thank you. ਧੰਨਵਾਦ, ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ, ਏਡੇ ਸੋਹਣੇ ਤੁਸੀਂ ਗਿਫਟ ਦਿੱਤੇ ਆ ਤੇ
ਸਾਡਾ ਜੀ ਕਵਰ ਤਾਂ ਲੈ ਗਏ ਜੀ।
ਬਾਹਲੇ ਜ਼ਿਆਦੇ ਸੋਹਣੇ ਆ। ਚੈੱਕ ਕਰੋ, ਨੇੜੇ ਲਿਆਓ, ਕਿੱਡੇ ਘੈਂਟ ਕਿਊਟ ਕਿਊਟ ਜੇ।
ਲੈ, ਹੈਪੀ ਟੂ you.
ਹੈਪੀ। ਲਓ ਜੀ, ਚਲੋ ਬਣ ਗਏ।
ਆ ਦੇ ਦੀ ਉੱਪਰ ਫਿਰ, ਆ ਦੇ ਦੋ।
Happy
ਆ ਲੈ, ਉੱਪਰ ਦੇ ਦੋ ਇਹਦੇ।
ਗੈਸ ਦੀ ਵਾਚ ਆ ਹੈਗਾ, ਗੋਲਡ ਪਲੇਟਡ ਹੈ ਨਾ, ਚਾਂਦੀ ਦੇ ਉੱਪਰ, ਬਹੁਤ ਸੋਹਣਾ ਵਾ। ਧੰਨਵਾਦ, ਬਹੁਤ ਬਹੁਤ ਸ਼ੁਕਰਗੁਜ਼ਾਰ। ਤੇ ਲਓ ਵੀ ਮਿੱਤਰੋ, ਇਸੇ ਨਾਲ ਨਾਲ ਆਪਣਾ ਵਲੌਗ ਹੁੰਦਾ ਖਤਮ ਆ। ਬਹੁਤ ਨਜ਼ਾਰੇ ਲਏ ਆ, ਮਾਤਾ ਨੂੰ ਪੂਰਾ ਘੁਮਾਤਾ ਆਪਾਂ। ਸੋ ਕਈ ਵਲੌਗ ਨਹੀਂ ਬਣਾ ਵੀ ਨਹੀਂ ਸਕੇ, ਕਿਉਂਕਿ ਫਿਰ ਮੈਂ ਜ਼ਰੂਰੀ ਵਲੌਗ ਬਣਾਉਣੇ, ਆਪਾਂ ਇੰਜੋਏ ਕਰੀਏ ਮਾੜਾ ਮੋਟਾ ਹਨਾ। ਤੇ ਜੇ ਜ਼ਿਆਦਾ ਉਹ ਕੈਮਰੇ ਕੱਢੀ ਜਾਈਏ, ਫਿਰ ਆਪਦਾ ਬੰਦਾ ਇੰਜੋਏ ਭੁੱਲ ਜਾਂਦਾ ਵਾ। ਸੋ ਇੰਜੋਏ ਵੀ ਫੁੱਲ ਕੀਤਾ, ਜਿੰਨੇ ਵਲੌਗ ਬਣੇ ਆਪਾਂ ਉਹਨੇ ਵਲੌਗ ਬਣਾਏ। ਮੰਮੀ ਨੂੰ ਫੁੱਲ ਇੰਜੋਏ ਕਰਾਇਆ ਵਧੀਆ, ਮੰਮੀ ਐ ਘੁੰਮੀ ਫਿਰੀ ਵਧੀਆ, ਬੀਚ ਬੂਚ ਤੇ ਜਾ ਕੇ ਆਏ ਮੰਮੀ, ਸਾਰੇ ਕਿਤੇ ਜਾ ਆਏ, ਆਈਲੈਂਡ ਤੇ ਜਾ ਆਏ ਆ। ਜਿਹੜੇ ਕੈਫੇ ਸੀਗੇ ਉੱਪਰ ਪਹਾੜ ਦੇ ਉੱਪਰ, ਜੇ ਤੁਹਾਨੂੰ ਆਹ ਕੈਫੇ ਜਿਹੜਾ ਵੇਖਿਆ ਤੁਸੀਂ ਪਹਾੜ ਦੇ ਉੱਪਰ ਆ, ਬਹੁਤ ਸੋਹਣਾ ਕੈਫੇ ਸੀਗਾ ਇਹ। ਤੇ ਬਾਕੀ ਫੁੱਲ ਇੰਜੋਏ ਕੀਤਾ ਵਾ। ਹੁਣ ਕਈ ਕਹਿੰਦੇ ਰਹਿੰਦੇ Thailand ਇਦਾਂ, Thailand ਉਦਾਂ ਵਾ। ਆਪਾਂ ਆਏ ਸੀ ਪਤਾਇਆ ਆਏ ਸੀ ਹਨਾ, ਜਿਹੜਾ ਫੁਕੇਟ ਆ ਉਹ ਵੀ ਬਹੁਤ ਸੋਹਣਾ ਆਈਲੈਂਡ ਆ ਜਿਵੇਂ ਉੱਥੇ ਹਨਾ, ਤੇ ਪਤਾਇਆ ਬਹੁਤ ਜ਼ਿਆਦਾ ਸੋਹਣਾ ਵਾ। ਫੈਮਿਲੀ ਇੱਥੇ ਤਕਰੀਬਨ ਜਿੰਨੇ ਜਿਹੜੀ ਜਗ੍ਹਾ ਤੇ ਅਸੀਂ ਗਏ, ਤਕਰੀਬਨ ਫੈਮਲੀਆਂ ਸੀ ਹਨਾ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ। ਉਹ ਐਵੇਂ ਮਿੱਥ ਬਣੀ ਆ ਕਿ ਇਦਾਂ ਹੁੰਦਾ ਕੋਈ, ਸਾਨੂੰ ਤਾਂ ਕੁਛ ਨਹੀਂ ਐਵੇਂ ਦਾ ਲੱਗਾ ਐਵੇਂ ਕਹੀਏ ਹਨਾ। ਜਮਾਂ ਜੈਨੂਅਨ ਆਪਣਾ ਰਿਵਿਊ ਆ, ਜੈਨੂਅਨ ਜਮਾਂ ਜਮਾਂ ਕਹਿ। ਸਭ ਤੋਂ ਇੱਕ ਗੱਲ ਇਹ ਆ, ਸਭ ਤੋਂ ਜ਼ਿਆਦਾ ਮੰਦਿਰ Thailand 'ਚ ਆ, ਸਭ ਤੋਂ ਜ਼ਿਆਦਾ ਦੁਨੀਆ 'ਚ ਸਭ ਤੋਂ ਵੱਧ ਮੰਦਿਰ ਜਿਹੜੇ ਆ ਉਹ Thailand ਦੇ ਵਿੱਚ ਆ। ਸੋ ਉਹ ਇੱਕ ਜਗ੍ਹਾ ਹੈਗੀ ਉਵੇਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵਾ ਜੀ, ਸਟਰੀਟ ਉੱਥੇ ਬਾਹਲਾ ਗੰਦ ਜੇ ਪਿਆ ਹੋਇਆ ਹਨਾ, ਉਹ ਸਟਰੀਟ ਵਾਕ ਸਟਰੀਟ ਆ ਗਈ। ਮੈਂ ਆਪਾਂ ਤਾਂ ਉੱਧਰ ਗਏ ਨਹੀਂ ਐਵੇਂ ਕੀ ਤੁਹਾਨੂੰ ਹਨਾ ਸੁਣਿਆ ਵਾ। ਤੇ ਬਾਕੀ ਬਹੁਤ ਜ਼ਿਆਦਾ ਸੋਹਣਾ ਹੈਗਾ, ਆਪਾਂ ਨੂੰ ਤਾਂ ਫੁੱਲ ਨਜ਼ਾਰੇ ਆਏ ਆ, ਘੈਂਟ ਆ। ਮੌਸਮ ਵਧੀਆ ਵਾ, ਗਰਮੀ ਵੀ ਹੋ ਜਾਂਦੀ ਆ ਤੇ ਮੀਂਹ ਵੀ ਪੈਣ ਲੱਗ ਪੈਂਦਾ ਵਾ, ਸਾਰਾ ਕੁਝ ਓਕੇ ਆ। ਨਹੀਂ ਇੱਧਰ ਜਿਵੇਂ ਘੈਂਟ ਲੱਗਾ ਮੈਨੂੰ ਤਾਂ, ਵਧੀਆ ਲੱਗਾ ਹਨਾ। ਜੇ ਤੁਸੀਂ ਕਿਸੇ ਨੂੰ ਆਉਣਾ ਵਾ, ਬਾਹਲਾ ਖਰਚਾ ਹੈ ਨਹੀਂ। ਜਿਹੜਾ ਵੀਜ਼ਾ ਹੈਗਾ ਔਨ ਅਰਾਈਵਲ, ਮਤਲਬ ਔਨ ਅਰਾਈਵਲ ਨਹੀਂ ਗਾ, ਇੱਕ ਕਾਰਡ ਅਪਲਾਈ ਕਰਨਾ ਪੈਂਦਾ ਵਾ ਆਨਲਾਈਨ। ਪਹਿਲਾਂ ਕਾਰਡ ਅਪਲਾਈ ਕਰਨਾ ਆਪਾਂ, ਉੱਥੇ ਕਾਰਡ ਚੈੱਕ ਕਰਦੇ ਹਨ, ਇੱਕ ਕਾਰਡ ਮਿਲਦਾ ਆਪਾਂ ਨੂੰ, ਉਹ ਅਪਲਾਈ ਕਰਨਾ ਪੈਂਦਾ ਵਾ ਇੱਕ। ਤੇ ਖਰਚਾ ਠੀਕ ਆ, ਬਾਕੀ ਆਪਣੇ ਤੇ ਹੁੰਦਾ ਆਪਾਂ ਇੱਥੇ ਆਣ ਕੇ ਕਿੰਨਾ ਕਿਹੜਾ ਹੋਟਲ 'ਚ ਰਹਿਣਾ, ਆਪਾਂ ਕੀ ਜਗ੍ਹਾ ਕਿਹੜੀ ਜਗ੍ਹਾ ਤੇ ਜਾਣਾ, ਕਿਹੜੀ ਜਗ੍ਹਾ ਤੇ ਖਾਣਾ ਪੀਣਾ, ਜਿਹੜਾ ਖਰਚਾ ਉਹਦਾ ਆਪਣੇ ਡਿਪੈਂਡ ਕਰਦਾ ਹਨਾ। ਮੈਨੂੰ ਅੱਗੇ ਮੈਸੇਜ ਉਹਨਾਂ ਕਈ ਨੇ ਦੁਬਈ ਕਿੰਨਾ ਖਰਚਾ ਆਉਂਦਾ ਦੁਬਈ ਜਾਣ ਤੇ, ਉਹ ਵੀ ਤੁਹਾਨੂੰ ਮੈਂ ਦੱਸ ਦੇਣਾ ਦੁਬਈ ਜਾਣ ਤੇ ਕਿੰਨਾ ਖਰਚਾ ਆਉਂਦਾ। ਜੇ ਦੁਬਈ ਹੁਣ ਮੈਂ ਜਾਂਦਾ ਦੁਬਈ ਹਨਾ, ਉੱਥੇ ਆਪਣਾ ਅਪਾਰਟਮੈਂਟ ਲਈਦੇ। ਪਹਿਲਾਂ ਮੈਂ ਹੋਟਲ ਲਿਆ ਜਦੋਂ ਇੱਕ ਦੋ ਵਾਰੀ ਗਿਆ ਵਾਂ, ਹੋਟਲ ਮਹਿੰਗੇ ਮਿਲਦੇ ਉੱਥੇ। ਜਿਹੜੇ ਉੱਥੇ ਏਅਰਬੀਐਨਬੀ ਆ ਉਹ ਸਸਤੇ ਮਿਲਦੇ ਆਪਾਂ ਨੂੰ। ਉੱਥੇ ਤਕਰੀਬਨ ਮੰਨ ਕੇ ਚਲੋ ਚਾਲੀ ਪੰਜਾਹ ਹਜ਼ਾਰ ਦੀ ਟਿਕਟ ਲਾ ਲਓ ਸਿੱਧੀ, ਤੇ ਚੌਦਾਂ ਹਜ਼ਾਰ ਦਾ ਵੀਜ਼ਾ ਜਿਹੜਾ ਇੰਸ਼ੋਰੈਂਸ ਪਾ ਕੇ ਸਾਰਾ ਵੀਜ਼ਾ ਲਾ ਲਓ, ਤੇ ਬਾਕੀ ਉੱਥੇ ਰਹਿਣ ਦਾ ਘੁੰਮਣ ਫਿਰਨ ਦਾ ਖਰਚਾ ਪਾ ਪੂ ਕੇ ਰੁਪਈਆ ਡੇਢ ਲੱਖ ਉੱਥੇ ਬੰਦਾ ਡੇਢ ਦੋ ਦੋ ਕੁ ਲੱਖ ਠੀਕ ਲੱਗ ਜਾਂਦਾ, ਦੋ ਕੁ ਲੱਖ ਉੱਥੇ ਖੁੱਲ੍ਹਾ ਖੁੱਲ੍ਹਾ ਵਧੀਆ। ਜੇ ਗਾਂਹ ਸ਼ਾਪਿੰਗ ਕਰਨੀ ਆ, ਉਹ ਤੁਸੀਂ ਮੇਰੇ ਵਾਂਗੂ ਜੇ ਸ਼ਾਪਿੰਗ ਵੱਧ ਲਾਉਣੇ ਆ ਤੁਸੀਂ ਪੰਜ ਲੱਖ ਵੀ ਲਾ ਸਕਦੇ ਆ। ਜੇ ਮਹਿੰਗੇ ਉੱਥੇ ਬ੍ਰਾਂਡ ਲੈਣੇ, ਤੁਹਾਨੂੰ ਪਤਾ ਉੱਥੇ ਤਾਂ ਜਿੰਨੇ ਪੈਸੇ ਲੈ ਜਾਓ ਉਨੇ ਥੋੜ੍ਹੇ ਆ। ਉੱਥੇ ਤਾਂ ਬੰਦਾ ਐਂ ਲੱਗਦਾ ਕਿ ਬਾਹਲੇ ਗਰੀਬ ਜਿਹੇ ਆਪਾਂ ਉੱਥੇ ਆ ਕੇ ਤਾਂ ਐਂ ਲੱਗਦਾ, ਐ ਫੀਲ ਹੋਣ ਲੱਗ ਪਿਆ ਦੁਬਈ ਜਾ ਕੇ। ਇੱਥੇ ਠੀਕ ਆ, ਇੱਥੇ ਇੰਨਾ ਖਰਚਾ ਹੈ ਨਹੀਂ, Thailand ਸਸਤਾ ਵਾ, ਇੱਥੇ ਹੋਟਲ ਵੀ ਸਸਤੇ ਆ। ਟਰਾਂਸਪੋਰਟ ਜਿਹੜੀ ਸਾਡੀ ਦੁਬਈ 'ਚ ਟਰਾਂਸਪੋਰਟ ਸਭ ਤੋਂ ਜ਼ਿਆਦਾ ਮਹਿੰਗੀ ਟਰਾਂਸਪੋਰਟ ਉੱਥੇ, ਜੇ ਟੈਕਸੀ ਦਾ ਖਰਚਾ, ਇੱਥੇ ਟਰਾਂਸਪੋਰਟ ਸਸਤੀ ਆ। ਤੇ ਇੱਥੇ ਬਾਟ ਚੱਲਦੇ ਆ ਜਿਹੜੇ ਪੈਸੇ ਆਪਣੇ ਹਨਾ, ਕਰੰਸੀ, ਇੱਥੇ ਕਰੰਸੀ ਡਾਊਨ ਆ ਜਿਵੇਂ। ਸੋ ਸੋਹਣਾ ਘੁੰਮਣ ਨੂੰ ਵਧੀਆ, ਤੁਸੀਂ ਜੇ ਫੈਮਿਲੀ ਨਾਲ ਆਉਣਾ ਜਾਂ ਇਕੱਲਿਆਂ ਨੇ ਆਉਣਾ, ਜਿਵੇਂ ਮਰਜ਼ੀ ਆਉਣਾ, ਇੱਥੇ ਸੋਹਣਾ ਬਣਿਆ ਹੋਇਆ ਵਾ। ਆਪਾਂ ਜੈਨ ਰਿਵਿਊ ਦੇਵਾਂਗੇ ਆਪਾਂ ਕਿ ਉਵੇਂ ਦੀ ਹੈ ਨਹੀਂ ਗੱਲ, ਇੱਥੇ ਬਹੁਤ ਜ਼ਿਆਦਾ ਸੋਹਣਾ ਵਾ। ਲੋਕੇਸ਼ਨਾਂ ਬਹੁਤ ਜ਼ਿਆਦਾ ਘੈਂਟ ਘੈਂਟ ਆ। ਹਜੇ ਆਪਣੇ ਕੋਲ ਚਲੋ ਦਿਨ ਥੋੜ੍ਹੇ ਸੀਗੇ, ਜੇ ਆਪਾਂ ਫੁਕੇਟ ਜਾਂਦੇ ਉੱਥੇ ਆਈਲੈਂਡ ਬਹੁਤ ਜ਼ਿਆਦਾ ਘੈਂਟ ਬਣੇ ਹੋਏ ਆ। ਆਪਾਂ ਬੈਂਕਾਕ ਰੁਕੇ ਆ ਤੇ ਪਤਾਇਆ ਰੁਕੇ ਸੀਗੇ, ਤੇ ਆਪਾਂ ਨੂੰ ਤਾਂ ਘੈਂਟ ਲੱਗਾ ਵਧੀਆ ਵੀ ਇੱਥੇ ਮੌਸਮ ਮੂਸਮ ਓਕੇ ਆ। ਤੇ ਸੋ ਆਪਣੀ ਬਸ ਅੱਜ ਦੀ ਆਪਣੀ ਤਿਆਰੀ ਆ ਆਪਣੀ, ਅੱਜ ਆਪਾਂ ਜਾਣਾ ਵਾ ਘਰਾਂ ਨੂੰ। ਸੋ ਰੈਡੀ ਰੂਡੀ ਹੋ ਗਏ ਆਪਾਂ, ਤੇ ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿਵੇਂ ਲੱਗਾ ਵਾ। ਤੇ ਬਾਕੀ ਜਿਹੜਾ ਅਗਲਾ ਵਲੌਗ ਪਾਉਂਦੇ ਆ ਮੰਮੀ ਦੇ ਆਪਾਂ ਰਿਵਿਊ ਲੈਂਦੇ ਆ ਮੰਮੀ ਦੇ, ਮੰਮੀ ਨੂੰ ਕਿਵੇਂ ਲੱਗਾ, ਕਿਵੇਂ ਮੰਮੀ ਖੁਸ਼ ਆ। ਤੇ ਘਰੋਂ ਬੇਬੇ ਦੇ ਫੋਨ ਵੀ ਆਈ ਜਾਂਦੇ, ਜਾ ਕੇ ਬੇਬੇ ਦਾ ਵੀ ਵੇਖਦੇ ਕਿ ਬੇਬੇ ਵੀ ਪਾਸਪੋਰਟ ਕਹਿੰਦੀ ਅਪਲਾਈ ਕਰਨਾ ਮੇਰਾ, ਜਲਦੀ ਆਓ। ਤੇ ਜਾ ਕੇ ਬੇਬੇ ਦਾ ਵੀ ਪਾਸਪੋਰਟ ਅਪਲਾਈ ਕਰਦੇ ਆ। ਤੇ ਆਪਾਂ ਨੂੰ ਤੇ ਇਹ ਹੁੰਦਾ ਵਾ ਨਾ, ਚਲੋ ਮਾਂ ਪਿਓ ਨਾਲ ਹੀ ਸਾਰਾ ਕੁਝ, ਜਿੰਨਾ ਆਪਾਂ ਕਮਾ ਸਕਦੇ ਉਹਨਾਂ ਕਮਾ ਲਈਏ, ਉਨਾ ਹੀ ਥੋੜ੍ਹਾ ਵਾ, ਕਿਉਂਕਿ ਸਾਰੀ ਜ਼ਿੰਦਗੀ ਉਹਨਾਂ ਨੇ ਆਪਾਂ ਨੂੰ ਪਾਲਿਆ, ਐਡਾ ਵੱਡਾ ਕੀਤਾ ਹਨਾ। ਸੋ ਆਪਾਂ ਤਾਂ ਕਦੇ ਕਰਜ਼ਾ ਮਾਂ ਪਿਓ ਤੋਂ ਲਾਹ ਸਕਦੇ ਨਹੀਂ ਕਦੇ ਵੀ। ਜੇ ਆਪਾਂ ਕਹੀਏ ਚਲੋ ਘੁਮਾ ਲਿਆ ਫਿਰਾ ਲਿਆ ਠੀਕ ਆ, ਪਰ ਕਰਜ਼ਾ ਕਦੇ ਨਹੀਂ ਸਾਰੀ ਜ਼ਿੰਦਗੀ ਲੈ ਸਕਦਾ ਜਿੰਨਾ ਕੁਝ ਮਾਂ ਪਿਓ ਨੇ ਆਪਣੇ ਲਈ ਕੀਤਾ। ਸੋ ਮੈਂ ਤਾਂ ਇਹ ਕਹਿੰਦਾ ਹੁੰਦਾ ਵਾ, ਮਾਂ ਪਿਓ ਨੂੰ ਜਿੰਨਾ ਕਮਾ ਸਕਦੇ ਉਹਨਾਂ ਕਮਾਓ, ਖੁਸ਼ ਰੱਖੋ। ਚਲੋ ਜ਼ਰੂਰੀ ਨਹੀਂ ਆ ਬਾਹਰ ਹੀ ਘੁਮਾਉਣਾ ਵਾ ਆਪਾਂ, ਬੰਦਾ ਇੰਡੀਆ 'ਚ ਘੁੰਮ ਸਕਦਾ, ਉੱਥੇ ਕਿਤੇ ਘੁੰਮ ਸਕਦਾ ਵਾ ਬੰਦਾ, ਬਸ ਮਾਂ ਪਿਓ ਖੁਸ਼ ਹੋਣੇ ਚਾਹੀਦੇ ਆਪਣੇ। ਬਾਕੀ ਓਕੇ ਆ, ਵਧੀਆ ਲੱਗਾ ਆਪਾਂ ਨੂੰ ਘੁੰਮ ਕੇ ਇੱਥੇ, ਘੈਂਟ ਆ। ਤੇ ਮੰਮੀ ਬਹੁਤ ਖੁਸ਼ ਆ। ਤੇ ਮੰਮੀ ਨੂੰ ਚਲੋ ਤੁਹਾਨੂੰ ਪਤਾ ਘਰਾਂ 'ਚ ਟੈਨਸ਼ਨਾਂ ਹੁੰਦੀਆਂ, ਮੰਮੀ ਮਾੜੀ ਮੋਟੀ ਟੈਨਸ਼ਨ ਅੱਗੇ ਲੈ ਜਾਂਦੀ ਸੀ ਮੈਂ ਮਾੜੀ ਮੋਟੀ ਹਨਾ। ਮੈਂ ਮੰਮੀ ਨੂੰ ਕਿਹਾ ਆਪਾਂ ਚਲੋ ਚੱਲਦੇ ਆ ਬਾਹਰ ਘੁੰਮ ਫਿਰ ਕੇ ਆਉਣਾ ਵਾ, ਤੇ ਟੈਨਸ਼ਨ ਆ ਚਲੋ ਘਰ 'ਚ ਮਾੜਾ ਮੋਟਾ ਚੱਲਦਾ ਰਹਿੰਦਾ ਵਾ, ਸਿਸਟਮ ਓਕੇ ਆ। ਬਾਕੀ ਨਜ਼ਾਰੇ ਫੁੱਲ ਆਏ ਵਧੀਆ। ਚੈਨਲ ਕਰ ਲਓ ਸਬਸਕ੍ਰਾਈਬ ਅਗਲਾ ਵਲੌਗ ਆਪਣਾ ਵੇਖਣ ਲਈ, ਤੇ ਨੈਕਸਟ ਵਲੌਗ ਜ਼ਰੂਰ ਵੇਖਣਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਵਲੌਗ ਵੇਖਦੇ ਆ। ਬਾਕੀ ਬਰਥਡੇ ਸੈਲੀਬ੍ਰੇਟ ਕੀਤਾ ਇੱਥੇ ਆਣ ਕੇ ਵਧੀਆ ਲੱਗਾ, ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ, ਬਰਥਡੇ ਵਾਲੇ ਮੈਸੇਜ ਭੇਜੇ ਮੈਨੂੰ, ਬਹੁਤ ਵਿਸ਼ੇਸ਼ ਕੀਤੀਆਂ ਤੁਸੀਂ, ਤੁਹਾਡਾ ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਇੰਨਾ ਪਿਆਰ ਭੇਜਿਆ ਹਨਾ।
ਤੁਹਾਡੇ ਸਿਰ ਤੇ ਆਪਾਂ ਜੋ ਵੀ ਆ, ਚਲੋ ਤੁਸੀਂ ਦੇਖਦੇ ਆਪਾਂ ਨੂੰ ਪਿਆਰ ਕਰਦੇ ਆ, ਆਪਾਂ ਤਾਂ ਹੀ ਵਲੌਗ ਪਾਉਂਦੇ ਆ ਨਾ, ਘੈਂਟ ਵਧੀਆ ਦਿਲ ਲੱਗਾ ਰਹਿੰਦਾ। ਬਾਕੀ ਨਾ ਮੈਨੂੰ ਬਾਹਰੋਂ ਬਹੁਤ ਮੈਸੇਜ ਆਉਂਦੇ ਆ ਸਨੈਪਚੈਟ ਤੇ ਇੰਸਟਾਗ੍ਰਾਮ ਤੇ ਕਿ ਤੁਹਾਡੇ ਵਲੌਗ ਵੇਖ ਕੇ ਬਹੁਤ ਖੁਸ਼ ਹੁੰਦੇ ਆ ਅਸੀਂ, ਕੰਮ ਤੇ ਹੁੰਦੇ, ਕੋਈ ਕਹਿੰਦੇ ਕਿਚਨ 'ਚ ਲਾ ਕੇ, ਕੋਈ ਕਹਿੰਦੇ ਟਰੱਕ ਤੇ ਲਾ ਕੇ। ਕਈ ਵਿਚਾਰੇ ਹੁਣ ਐਵੇਂ ਤੇ ਮਿਲਦੇ ਮੈਨੂੰ, ਕਈ ਕਹਿੰਦੇ ਡਿਪਰੈਸ਼ਨ 'ਚ ਹੁੰਦੇ, ਤੁਹਾਡੇ ਵਲੌਗ ਵੇਖ ਕੇ ਵਧੀਆ ਲੱਗਦੇ ਆ, ਅਸੀਂ ਡਿਪਰੈਸ਼ਨ ਨਿਕਲੇ। ਆਪਾਂ ਪਹਿਲਾਂ ਫਨੀ ਵੀਡੀਓ ਬਾਹਲੀਆਂ ਪਾਉਂਦੇ ਹੁੰਦੇ ਹਨਾ, ਚਲੋ ਹੁਣ ਤਾਂ ਟਿਕਟੋਕ ਬੰਦ ਹੋ ਗਿਆ, ਘਟਾ ਦੀਆਂ ਸੀਗੀਆਂ। ਬਹੁਤ ਜ਼ਿਆਦਾ ਸੋਹਣੇ ਜੈਨੂਅਨ ਮੈਸੇਜ ਹੁੰਦੇ ਬਹੁਤ ਜ਼ਿਆਦਾ ਆਪਾਂ ਨੂੰ ਵਧੀਆ, ਕਿਉਂਕਿ ਵੇਖਦੇ ਆਪਾਂ ਨੂੰ ਸਾਰੇ ਫੈਮਲੀਆਂ ਵੇਖਦੀਆਂ ਹਨੀਆਂ, ਆਪਾਂ ਨੂੰ ਉਹ ਕੰਮ ਹੈ ਨਹੀਂ ਕਿ ਜੋ ਮੰਡੀਰ ਮੰਡੂਰ ਵਾਲਾ ਕੰਮ, ਚਲੋ ਠੀਕ ਆ, ਫੈਮਲੀਆਂ ਜ਼ਿਆਦਾ ਵੇਖਦੀ ਆ ਆਪਾਂ ਨੂੰ। ਸੋ ਆਪਾਂ ਨੂੰ ਇਹ ਹੁੰਦਾ ਵਾ ਵਧੀਆ ਚੀਜ਼ ਵਧੀਆ ਵਧੀਆ ਪਾਈਏ, ਕੋਈ ਗਲਤ ਨਾ ਵਿੱਚ ਗਾਲ ਨਾ ਨਿਕਲੇ, ਕਿਉਂਕਿ ਫੈਮਲੀਆਂ ਸਾਰੀਆਂ ਦੇਖਦੀਆਂ। ਕਈ ਤਾਂ ਵੱਡੀਆਂ ਸਕਰੀਨਾਂ ਕਹਿੰਦੇ ਲਾਈਆਂ ਹੁੰਦੀਆਂ, ਅਸੀਂ ਘਰੇ ਵੇਖਦੇ ਰਹੇ ਤੁਹਾਡੇ, ਸਾਨੂੰ ਇਹ ਹੁੰਦਾ ਕਿ ਤੁਹਾਡੇ ਕੋਈ ਗਾਲ ਨਹੀਂ ਆਉਂਦੀ, ਕਿ ਸਾਰੀ ਫੈਮਿਲੀ ਸਾਰਾ ਪਰਿਵਾਰ ਬਹਿ ਕੇ ਵੇਖ ਲੈਂਦੇ ਅਸੀਂ। ਤੇ ਸੋ ਸਾਰਿਆਂ ਤਹਿ ਦਿਲੋਂ ਧੰਨਵਾਦ। ਚੈਨਲ ਕਰ ਲਓ ਸਬਸਕ੍ਰਾਈਬ ਆਪਣਾ। ਪਹਿਲੀ ਵਾਰ ਮੈਂ ਇੰਨਾ ਆਹ ਵਲੌਗ 'ਚ ਪਹਿਲੀ ਵਾਰ ਬੋਲਿਆ ਇੰਨਾ ਮੈਂ, ਆਹ ਕੁਝ ਆ, ਮੈਂ ਕਦੇ ਇੰਨੇ ਵਲੌਗ ਵਿੱਚ ਅੱਜ ਤੱਕ ਇੰਨਾ ਬੋਲਿਆ ਨਹੀਂਗਾ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਲਵ you all, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ।